ਮੁਰਦਾਬਾਦ! ਯੂਨਸ ਖਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਸਲਿਮ ਅੱਤਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਯੂਨਸ ਖਾਨ ਮੁਰਦਾਬਾਦ! ਯੂਨਸ ਖਾਨ ਮੁਰਦਾਬਾਦ! ਯੂਨਸ ਖਾਨ ਮੁਰਦਾਬਾਦ!
ਸਾਰੇ ਸਾਥੀਆਂ ਨੂੰ ਮੇਰੀ ਜੈ ਸ਼੍ਰੀ ਰਾਮ। ਅੱਜ ਸਮੂਹ ਮੁਕੇਰੀਆਂ ਨਿਵਾਸੀ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਆਏ ਬੰਗਲਾਦੇਸ਼ ਦਾ ਸਿਆਪਾ ਕਰਨਗੀਆਂ। ਉਹਦਾ ਕਾਰਨ ਇਹ ਹੈ ਕਿ ਬੰਗਲਾਦੇਸ਼ ਦੇ ਵਿੱਚ ਨਿੱਤ ਹਿੰਦੂ ਸਮਾਜ ਦੇ ਉੱਪਰ ਘਾਣ ਕੀਤਾ ਜਾ ਰਿਹਾ, ਅਤਿਆਚਾਰ ਕੀਤੇ ਜਾ ਰਹੇ ਹੈ, ਉਹਨਾਂ ਦੀ ਹੱਤਿਆਵਾਂ ਕੀਤੀ ਜਾ ਰਹੀਆਂ, ਮਹਿਲਾਵਾਂ ਨਾਲ ਰੇਪ ਕੀਤੇ ਜਾ ਰਹੇ ਹੈ, ਬੱਚੇ ਬਜ਼ੁਰਗਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ, ਮੰਦਰ ਔਰ ਮੂਰਤੀਆਂ ਖੰਡਿਤ ਕੀਤੀਆਂ ਜਾ ਰਹੀਆਂ ਔਰ ਉੱਥੇ ਸਰਕਾਰ ਇਹ ਸਾਰਾ ਕੁਝ ਕਰਵਾ ਰਹੀ ਹੈ। ਸਾਡਾ ਨਿਵੇਦਨ ਹੈ ਕਿ ਅਸੀਂ ਆਪਣੇ ਮਹਾਮਹਿਮ ਰਾਸ਼ਟਰਪਤੀ ਸਾਹਿਬ ਨੂੰ ਅੱਜ ਇੱਕ ਮੰਗ ਪੱਤਰ ਵੀ ਉਹਨਾਂ ਦੇ ਨਾਮ ਦੇ ਉੱਪਰ ਦੇਵਾਂਗੇ ਕਿ ਜਿਹਦੇ ਵਿੱਚ ਇਹ ਮੰਗ ਹੋਏਗੀ ਹਿੰਦੂ ਸਮਾਜ ਦੀ ਕਿ ਇਹਨਾਂ ਸਾਰੀ ਘਟਨਾਵਾਂ ਦੇ ਉੱਪਰ ਇਸ ਦੇਸ਼ ਨੂੰ ਨਕੇਲ ਪਾਈ ਜਾਵੇ, ਕਿ ਉਹ ਭਾਰਤ ਇੱਕ ਬਹੁਤ ਸ਼ਕਤੀਸ਼ਾਲੀ ਦੇਸ਼ ਹੈ, ਅੰਤਰਰਾਸ਼ਟਰੀ ਸਤਰ ਦੇ ਉੱਪਰ ਭਾਰਤ ਦੀ ਇੱਕ ਬਹੁਤ ਵੱਡੀ ਪੈਂਥ ਹੈ। ਇਸ ਪੈਂਥ ਨੂੰ ਆਪਣੇ ਨੂੰ ਇਸਤੇਮਾਲ ਕਰਕੇ ਇਸ ਦੇਸ਼ ਦੇ ਉੱਪਰ ਦਬਾਅ ਬਣਾਵੇ ਔਰ ਜੇ ਕਿਸੇ ਤਰ੍ਹਾਂ ਦਾ ਦਬਾਅ ਨਹੀਂ ਕੰਮ ਆਉਂਦਾ ਤੇ ਸ਼ਕਤੀ ਦਾ ਜਿਹੜਾ ਵਿਕਲਪ ਹੈ ਉਸ ਨੂੰ ਵੀ ਉਹ ਆਪਣਾ ਕਰਕੇ ਤੇ ਜਿਸ ਵੀ ਢੰਗ ਦੇ ਨਾਲ ਇਸ ਦੇ ਉੱਪਰ ਕਾਬੂ ਪਾਇਆ ਜਾਵੇ, ਉਹ ਕਾਬੂ ਪਾਇਆ ਜਾਣਾ ਚਾਹੀਦਾ, ਕਿਉਂਕਿ ਉੱਥੇ ਦੇ ਰਹਿਣ ਵਾਲੇ ਸਾਰੇ ਲੋਕ ਸਾਡੇ ਆਪਣੇ ਹੈ ਔਰ ਸਾਡੇ ਇਹੀ ਲੋਕ ਜਿਹੜੇ ਮੰਗ ਕਰਦੇ ਆ ਕਿ ਇਸ ਤਰ੍ਹਾਂ ਦੀ ਘਟਨਾਵਾਂ ਰੋਕੀਆਂ ਜਾਣ ਔਰ ਜਿਸ ਵੀ ਢੰਗ ਦੇ ਨਾਲ ਅਸੀਂ ਉੱਥੇ ਸ਼ਾਂਤੀ ਅ, ਕਰ ਸਕਦੇ ਹਾਂ ਪ- ਔਰ ਆਪਣੇ ਜਿਹੜਾ ਸਮਾਜ ਹੈ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰ ਸਕਦੇ ਹਾਂ, ਅਸੀਂ ਉਹ ਕਰ ਸਕੀਏ। ਜੈ ਸ਼੍ਰੀ ਰਾਮ।
ਅੱਜ ਅਸੀਂ ਸਾਰਾ ਹੀ ਹਿੰਦੂ ਸਮਾਜ ਔਰ ਹਿੰਦੂ ਸਮਾਜ ਦੀਆਂ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ, ਉਹਦੇ ਅਹੁਦੇਦਾਰ, ਉਹਦੇ ਮੈਂਬਰ ਔਰ ਸੰਤ ਸਮਾਜ, ਵੱਖ-ਵੱਖ ਸਮਾਜਿਕ ਤੇ ਧਾਰਮਿਕ ਰਾਜਨੀਤਿਕ ਸੰਸਥਾ ਦੇ ਅਹੁਦੇਦਾਰ ਇੱਥੇ ਪਹੁੰਚੇ ਨੇ। ਵੱਖ-ਵੱਖ ਪਿੰਡਾਂ ਤੋਂ ਭਾਰੀ ਤਾਦਾਦ ਨਾਲ ਇੱਥੇ ਹਿੰਦੂ ਸਮਾਜ ਦੇ ਵਿੱਚੋਂ ਲੋਕ ਆਏ ਨੇ। ਉਹਦਾ ਮਕਸਦ ਇਹ ਆ ਕਿ ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਦਾ ਉਤਪੀੜਨ ਹੋ ਰਿਹਾ, ਹਿੰਦੂਆਂ ਦੇ ਘਰ ਜਲਾਏ ਜਾ ਰਹੇ, ਉਹਨਾਂ ਨੂੰ ਮਾਰਿਆ ਜਾ ਰਿਹਾ ਔਰ ਹਿੰਦੂ ਔਰਤਾਂ ਨਾਲ ਬੇਹੁਰਮਤੀ ਕੀਤੀ ਜਾਂਦੀ ਆ, ਉਹਦਾ ਪ੍ਰੋਟੈਸਟ ਵਜੋਂ, ਉਹਦੇ ਰੋਸ ਵਜੋਂ ਅੱਜ ਮੁਕੇਰੀਆਂ ਦੇ ਵਿੱਚ ਇਹ ਭਾਰੀ ਰੋਸ ਮਾਰਚ ਕੱਢਿਆ ਜਾ ਰਿਹਾ। ਔਰ ਅਸੀਂ ਇਹ ਵਿਖਾਉਣਾ ਚਾਹੁੰਦੇ ਆ ਕਿ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਵੀ ਹਿੰਦੂ ਹੋਣ, ਅਗਰ ਉਹਦਾ ਉਤਪੀੜਨ ਹੁੰਦਾ ਆ, ਅਗਰ ਉਹਨਾਂ ਦੀ ਜ਼ਾਲਮਾਨਾ ਹਰਕਤ ਉਹ ਸਰਕਾਰ ਕਰਦੀ ਆ ਜਾਂ ਬਹੁਗਿਣਤੀ ਕਰਦੇ ਨੇ ਉਸ ਦੇਸ਼ ਦੇ, ਤੇ ਹਿੰਦੁਸਤਾਨ ਦਾ ਹਿੰਦੂ ਜਿਹੜਾ ਉਹ ਡਟ ਕੇ ਉਹਨਾਂ ਖੜਾ ਹੋਏਗਾ। ਅਸੀਂ ਚਾਹੇ ਪੰਜਾਬ ਦੇ ਵਿੱਚ ਰਹਿੰਦੇ ਆ, ਅਸੀਂ ਬਾਰਡਰ ਤੇ ਕੁਝ ਨਹੀਂ ਕਰ ਸਕਦੇ। ਅਸੀਂ ਸਰਕਾਰ ਨੂੰ ਵੀ ਇਹ ਦੱਸਣਾ ਚਾਹੁੰਦੇ ਆ ਕਿ ਸਾਡੀ ਸਰਕਾਰ ਮੋਦੀ ਸਰਕਾਰ ਆ, ਕੋਈ ਸਖਤ ਸਟੈਂਡ ਲਵੇ ਤਾਂ ਕਿ ਕਸ਼- ਜਿਹੜੇ ਬੰਗਲਾਦੇਸ਼ ਦੇ ਹਿੰਦੂ ਆ ਆਪਣੇ ਆਪ ਨੂੰ ਮਹਿਫੂਜ਼ ਕਰ ਸਕਣ। ਉਹ ਚਾਹੁੰਦੇ ਆ, ਸਰਕਾਰ ਅੱਗੇ ਵੀ ਮੰਗ ਕਰਦੇ ਆ। ਔਰ ਅੱਜ ਦਾ ਸਾਡਾ ਐਜੀਟੇਸ਼ਨ ਦਾ ਮਕਸਦ ਇਹ ਆ ਕਿ ਅਵੇਅਰਨੈਸ ਕਰੀਏ, ਹਿੰਦੂ ਸਮਾਜ ਜਾਗੇ।
ਜੈ ਸ਼੍ਰੀ ਰਾਮ ਜੀ। ਇਹ ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨਾਲ ਮਾੜੀ ਮੰਦਭਾਗਨਾ ਹੋ ਰਹੀ ਹੈ, ਜਿਨ੍ਹਾਂ ਦਾ ਉਹਨਾਂ ਦਾ ਨਾਲ ਜਿਹੜਾ ਸ਼ੋਸ਼ਣ ਲੇਡੀਜ਼ ਦਾ ਹੋ ਰਿਹਾ ਤੇ ਮੰਦਰਾਂ ਦੀ ਤੋੜ ਫੋੜ ਹੋ ਰਹੀ ਹੈ, ਉਸ ਦੇ ਰੋਸ ਦੇ ਵਿੱਚ ਅੱਜ ਅਸੀਂ ਸਾਰੇ ਹਿੰਦੂ ਸਮਾਜ, ਸਾਰੇ ਹਿੰਦੂ ਸੰਗਠਨ ਜਿਹੜੇ ਅੱਜ ਚੱਲੇ ਆ। ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਾਰੇ ਅ, ਪਰਿਵਾਰ ਵਾਰ ਦਿੱਤਾ ਸੀ, ਉਹ ਵੀ ਸੀਗਾ, ਉਹ ਵੀ ਅੱਜ ਦਿਹਾੜਾ ਜਿਹੜਾ ਉਹ ਨਾਲ ਹੀ ਸਾਡੇ ਨਾਲ ਚੱਲਣ ਡਿਆ। ਉਹਨਾਂ ਵੀ ਸਨਾਤਨ ਨੂੰ ਜਾਗਣ ਵਾਸਤੇ ਹੀ ਉਹਨਾਂ ਨੇ ਜੋ ਆਪਣੇ ਪਰਿਵਾਰ ਸੀਗੇ ਉਹ ਵਾਰੇ ਸੀ। ਜੈ ਸ਼੍ਰੀ ਰਾਮ ਜੀ।